ਜਸਵਿੰਦਰ ਸਿੰਘ ਅਦਾਲਤ ਚੱਕ ਸਰਦਾਰਪੁਰ ਦੇ ਰਹਿਣ ਵਾਲੇ ਆ ਇਹ ਆਪਣੀ ਫੈਮਿਲੀ ਨਾਲ ਆਪਣੀ ਪਤਨੀ ਨਾਲ ਤੇ ਬੇਟੇ ਨਾਲ ਕਪੂਰਥਲਾ ਨੂੰ ਜਾ ਰਹੇ ਸੀ ਤੇ ਦੂਸਰੀ ਜਿਹੜਾ ਅਡਡਵਿੰਡੀ ਫਾਟਕ ਤੋਂ ਥੋੜਾ ਜਿਹਾ ਪਿੱਛੇ ਹੀ ਸੀਗੇ ਤੇ ਇੱਕ ਗੱਡੀ ਕਰੇਟਾ ਉਹਨੇ ਯੂ ਟਰਨ ਕੀਤਾ ਵੀ ਲਾਪਰਬਾਈ ਨਾਲ ਜਿਨ੍ਹਾਂ ਦੀ ਜਿਹੜਾ ਇਹ ਦੇਖ ਗੱਡੀ ਆਉਂਦੀ ਵੇਖੀ ਨਹੀਂ ਤੇ ਇਹਨਾਂ ਦੀ ਗੱਡੀ ਉਹ ਜਿਹੜਾ ਉਹਦੇ ਨਾਲ ਟਕਰਾ ਗਈ

ਮੇਰਾ ਨਾਮ ਸਬਨ ਸੈਕਟਰ ਸਰਬਜੀਤ ਸਿੰਘ ਇੰਚਾਰਜ ਚੌਕੀ ਮੋਠਾਲ थाना ਸਰਦਾਰਪੁਰ ਲੋਧੀ ਤੇ ਜਿਹੜਾ ਕੱਲ 24 ਤਰੀਕ ਨੂੰ ਡੇਢ ਡੇਢ ਵਜੇ ਦੇ ਨੇ ਜਸਵਿੰਦਰ ਸਿੰਘ ਅਦਾਲਤ ਚੱਕ ਸਰਦਾਰਪੁਰ ਦੇ ਰਹਿਣ ਵਾਲੇ ਆ ਇਹ ਆਪਣੀ ਫੈਮਿਲੀ ਨਾਲ ਆਪਣੀ ਪਤਨੀ ਨਾਲ ਤੇ ਬੇਟੇ ਨਾਲ ਕਬੂਰਥਲਾ ਨੂੰ ਜਾ ਰਹੇ ਸੀ ਤੇ ਦੂਸਰੀ ਜਿਹੜਾ ਡਾ 20 ਫਾਟਕ ਤੋਂ ਥੋੜਾ ਜਿਹਾ ਪਿੱਛੇ ਹੀ ਸੀਗੇ ਤੇ ਇੱਕ ਗੱਡੀ ਕਰੇਟਾ ਉਨੇ ਯੂ ਟਰਨ ਕੀਤਾ ਵੀ ਲਾਪਰਬਾਈ ਨਾਲ ਜਿਨ੍ਹਾਂ ਦੀ ਜਿਹੜਾ ਇਹ ਦੇਖ ਕੇ ਗੱਡੀ ਆਉਂਦੀ ਵੇਖੀ ਨਹੀਂ ਤੇ ਇਹਨਾਂ ਦੀ ਗੱਡੀ ਉਹ ਜਿਹੜਾ ਉਹਦੀ ਗੱਡੀ ਨਾਲ ਟਕਰਾ ਗਈ ਜਿਸ ਨਾਲ ਜਸਵਿੰਦਰ ਸਿੰਘ ਦੇ ਤੇ ਉਹਦੀ ਪਤਨੀ ਜਿਹੜੀ ਸੰਦੀਪ ਕੌਰ ਦੇ ਲੱਗੀਆਂ ਇਹ ਜਸਵਿੰਦਰ ਸਿੰਘ ਜਿਹੜਾ ਉਹ ਉਹਦੀ ਇਲਾਜ ਜਾਂਦੇ ਆ ਰਸਤੇ ਵਿੱਚ ਉਹਦੀ ਜਿਹੜੀ ਮੌਤ ਹੋ ਗਈ ਜਿਸ ਤੇ ਅੱਜ ਉਹਨਾਂ ਦੇ ਗਣ ਪਰਿਵਾਰਕ ਮੈਂਬਰਾਂ ਨੇ ਹਾਸਲ ਕਰ ਲਿਆ দর্জ কী যদি এ